ਇਹ ਭਾਜੀ ਮੈਂ ਬੋਲਣ ਡਈ ਆ ਭੂਪੇ ਦੀ ਘਰ ਦੀ ਤੇ ਬ- ਦੂਜਾ ਕਿੱਥੇ ਆ ਮੁੰਡਾ ਤੁਹਾਡਾ?
ਕਿਹੜਾ ਮੁੰਡਾ?
ਆਕਾਸ਼ ਹੈ, ਕੀ ਨਾਂ ਇਹਦਾ? ਆਕਾਸ਼ ਆ।
ਹਾਂਜੀ।
ਇਹਨਾਂ ਭਾਜੀ ਵੇਖ ਲਓ ਕੀ ਕਰਤੂਤ ਕੀਤੀ ਆ ਇਹ। ਤੁਸੀਂ ਕੌਣ ਆ?
ਤੁਸੀਂ ਲਾਇਆ ਕਿਹਨੂੰ ਜੇ ਫੋਨ?
ਅਸੀਂ ਭਾਜੀ ਮੈਂ ਭੂਪੇ ਦੇ ਘਰੋਂ ਬੋਲਣ ਡਈ ਆ, ਮੈਂ ਲਾਇਆ ਆਕਾਸ਼ ਨੂੰ ਫੋਨ, ਇਹ ਆਪਣਾ ਨਰਿੰਦਰਪੁਰੇ।
ਕਿਹੜਾ ਆਕਾਸ਼?
ਇਹ ਇਹਦਾ ਸਤੱਤਰ ਦਾ ਮੁੰਡਾ।
ਹਾਂਜੀ।
ਯਾਰ ਸੋਨਾ ਸੋਨਾ।
ਕੀ ਕਰਨ ਲਾਇਆ ਜੇ?
ਹੈਲੋ।
ਹਾਂਜੀ ਹਾਂਜੀ।
ਭਾਜੀ ਮੈਂ ਨਾ ਚੰਗੇ ਠੰਡੇ ਸੁਭਾਅ ਨਾਲ ਗੱਲ ਕਰਾਂ, ਮੈਂ ਆਖਣ ਡਈ ਆ ਵੀ ਮੈਂ ਸਤੱਤਰ ਦੇ ਘਰ ਫੋਨ ਲਾਇਆ ਆ।
ਹਾਂਜੀ, ਦੱਸੋ।
ਇਹ ਇਹਨਾਂ ਤੁਹਾਡੇ ਮੁੰਡੇ ਨੇ ਕਰਤੂਤ ਵੇਖ ਲਓ ਕੀ ਕੀਤੀ ਆ, ਇਹਨਾਂ ਇੱਥੇ ਕੁੱਤਾ ਦੇ ਗਏ ਆ ਕੱਲ ਦਾ ਸੁਧਾਰ।
ਕੌਣ ਕੌਣ ਆ?
ਇਹ ਆਕਾਸ਼ ਤੇ ਇੱਕ ਕੋਈ ਹੋਰ ਮੁੰਡਾ ਆ, ਦੀਪੂ ਕੇ ਕੌਣ ਆ ਉਹ ਸੱਤਾ।
ਇਹ ਵੇਖੋ ਜੀ, ਤੁਹਾਡਾ ਨੰਬਰ ਗਲਤ ਲੱਗਾ ਵਾ। ਕੋਈ ਕੁੱਤਾ ਸਾਡੇ ਕੋਲ, ਸਾਡਾ ਜਿਹੜਾ ਸਾਡੇ ਤੇ ਘਰ ਬੈਠਾ ਵਾ ਕੁੱਤਾ।
ਉਹ ਨਹੀਂ ਭਾਜੀ, ਇਹ ਕੱਲ ਲਿਆਏ ਆ ਇੱਥੇ ਤੇ ਇਹਨਾਂ ਨੇ ਮੁੰਡਾ ਜਿਹੜਾ ਕੁੱਤਾ ਛੱਡ ਕੇ ਗਏ ਆ, ਉਹਨੇ ਤੇ ਕਿਤੇ ਖਾ ਲਿਆ ਇੱਥੇ ਨਿਆਣਾ ਕਿਸੇ ਦਾ।
ਕੱਲ ਕਿਹੜੇ ਟਾਈਮ ਛੱਡ ਕੇ ਗਏ ਜੇ?
ਇਹ ਕੱਲ ਭਾਜੀ ਆਇਆ ਚਾਰ ਵੱਜ ਕੇ ਸੈਂਤੀ ਮਿੰਟ ਤੇ।
ਚਾਰ ਵਜੇ ਤੋਂ ਇੱਥੇ ਮੁੰਡਾ ਕਬੂਤਰ ਇੱਥੇ ਆ, ਮੇਰੇ ਕੋਲ ਹੀ ਮੁੰਡਾ।
ਆ ਤੁਸੀਂ ਆ ਦੱਸਤਾ ਨਾ ਹੁਣ ਆਪੇ, ਕਬੂਤਰਾਂ ਦਾ ਕਰਕੇ ਇੱਥੇ ਕਿ ਕਬੂਤਰ ਲੈਣ ਆਏ ਆ ਤੇ ਕੁੱਤਾ ਛੱਡ ਗਏ ਆ।
ਆਏ ਕਰਦੇ ਸੀਗੇ।
ਇਹ ਭਾਜੀ ਹੁਣ ਇੰਨਾ ਸਾਨੂੰ ਪਤਾ ਨਹੀਂ, ਸਾਡੇ ਤੇ ਬੂਹੇ ਗਾੜੀ ਕੁੱਤਾ ਲਾ ਕੇ ਤੇ ਉਹਨੇ ਜਦੋਂ ਨਿਆਣਾ ਖਾਧਾ ਤੇ ਸਾਨੂੰ ਫੇਰ ਪਤਾ ਲੱਗਾ ਆ।
ਕਰਦੇ ਆਏ ਸੀਗੇ ਤੁਹਾਡੇ ਕੋਲ ਇੱਥੇ।
ਇਹ ਭਾਜੀ ਕਾਤੇ ਇਹਨਾਂ ਮੋਟਰਸਾਈਕਲ ਤੇ ਆਉਣਾ, ਇਹਨਾਂ ਕੋ ਕੀ ਆ?
ਸਾਡੇ ਕੋਲ ਤਾਂ ਮੋਟਰਸਾਈਕਲ ਹੈ ਹੀ ਨਹੀਂਗਾ।
ਉਹ ਦੂਜੇ ਮੁੰਡੇ ਦਾ ਹੋਊਗਾ। ਦੇਖੋ ਤੁਸੀਂ ਸਿਆਣੇ ਬਹਿਣੇ ਆ ਭਾਜੀ, ਇੱਥੇ ਸਾਡੇ ਪਿੰਡ 'ਚ ਸਿਆਪਾ ਪਿਆ ਆ, ਅਸੀਂ ਪੰਚਾਇਤ ਲਿਆਉਣ ਲੱਗੇ ਆ।
ਇੱਕ ਮਿੰਟ ਮੇਰੀ ਗੱਲ ਸੁਣੋ, ਕੁੱਤਾ ਕੁੱਤਾ ਮੋਟਰਸਾਈਕਲ ਤੇ ਸਾਡੇ ਕੋਲ ਹੈ ਨਹੀਂਗਾ ਤੇ ਕੁੱਤਾ ਸਾਡਾ ਸਾਡੇ ਘਰ ਆ।
ਮੈਨੂੰ ਕੀ ਪਤਾ ਕਿਹੜਾ ਕੁੱਤਾ ਲਿਆਏ ਆ, ਇਹ ਕੁੱਤਾ ਇੱਥੇ ਦੇ ਗਏ ਆ ਤੇ ਉਹਤੇ ਸਿਆਪਾ ਪਾਇਆ ਭਾਜੀ, ਉਹਦੇ ਸਾਡੇ ਘਰ ਗੇੜੇ ਮਾਰਨ ਡਏ ਮੁੰਡੇ ਵਾਲੇ, ਹੋਠੀਆਂ ਦਾਖਲੇ ਆ।
ਕਿਹੜੇ ਪਿੰਡ ਕਿਹੜੇ ਜੇ ਤੁਸੀਂ?
ਅਸੀਂ ਸੁਧਾਰਤਾ।
ਤੇ ਸੁਧਾਰ ਦਾ ਇਹਨੂੰ ਮੁੰਡੇ ਨੂੰ ਪਤਾ ਹੀ ਨਹੀਂ ਪਿੰਡ ਦਾ।
ਨਾ ਭਾਜੀ, ਇਹਨੂੰ ਕੁੱਤੇ ਦਾ ਪਤਾ ਸੀ, ਇਹਨੂੰ ਸੁਧਾਰ ਦਾ ਨਹੀਂ ਪਤਾ ਤੇ ਇਹਨੂੰ ਕੁੱਤੇ ਦਾ ਇਹਨਾਂ ਨੂੰ ਪਤਾ ਹੈ ਨਿਆਣਿਆਂ ਨੂੰ।
ਤੁਹਾਨੂੰ ਗਲਤ ਫਹਿਮੀ ਹੋਈ ਜੇ ਮੁੰਡੇ ਨੂੰ। ਇਹ ਮੁੰਡਾ ਇਹਦੇ ਪਹਿਲੀ ਗੱਲ ਤੇ ਚਾਰ ਪੰਜ ਵਜੇ ਇੱਥੇ ਰਿਹਾ ਵਾ ਇਹ। ਤੇ ਗਿਆ ਹੀ ਨੀ, ਮੇਰੇ ਕੋਲ ਹੀ ਮੁੰਡਾ ਘਰ।
ਨਹੀਂ ਭਾਜੀ, ਅਸੀਂ ਗ- ਗਲਤ ਨਹੀਂ ਬੋਲਣ ਦੇ, ਸਾਨੂੰ ਕੁੱਤੇ ਨੇ ਦੱਸਿਆ ਆ ਵੀ ਪਿੰਡ ਨਰੰਜਨਪੁਰ ਆ। ਇਹ ਇਹ ਤੁਹਾਡੇ ਮੁੰਡੇ ਦਾ ਨਾਂ ਆਕਾਸ਼ ਆ।
ਕੁੱਤੇ ਨੇ ਦੱਸਿਆ ਤੁਹਾਨੂੰ?
ਹੈਲੋ।
ਹੈਲੋ।
ਆਵਾਜ਼ ਨਹੀਂ ਆਉਣ ਡਈ ਤੇ।